ਅੱਜ ਸਾਦਿਕ ਨੇੜੇ ਪਿੰਡ ਢਿਲਵਾਂ ਖੁਰਦ ਵਿਖੇ ਹਰਪ੍ਰੀਤ ਸਿੰਘ ਹੈਰੀ ਢਿੱਲੋਂ ਦੇ ਘਰ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਵਰਕਰਾਂ ਦੇ ਨਾਲ ਮਿਲਣੀ ਕੀਤੀ ਗਈ। ਪਾਰਟੀ ਦੀਆਂ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਸੰਬੋਧਨ ਹੁੰਦਿਆਂ ਫਰੀਦਕੋਟ ਦੇ ਵਿਧਾਇਕ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਪਤਾ ਹੀ ਹੈ, ਪਹਿਲਾਂ ਵੀ ਦੋ ਗੇੜੇ ਪਿੰਡ ਦੇ ਵਿੱਚ ਲਾ ਚੁੱਕੇ ਹਾਂ, ਪਰ ਇਹ ਹੈ ਕਿ ਹੁਣ ਜ਼ਿੰਮੇਵਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਤੁਹਾਡੀ ਵੀ ਵੱਧਦੀ ਜਾ ਰਹੀ, ਮੇਰੀ ਵੀ ਵੱਧਦੀ ਜਾ ਰਹੀ ਹੈ। ਇਲੈਕਸ਼ਨ ਨੇੜੇ ਆ ਰਿਹਾ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਕਿਉਂਕਿ ਇਹਨਾਂ ਨੇ ਤਾਂ ਇਕੱਲਾ ਝੂਠ ਦਾ ਸਹਾਰਾ ਲੈਣਾ ਤੇ ਝੂਠ ਜਿੱਡਾ ਮਰਜ਼ੀ ਕਿਹਾ ਜਾ ਸਕਦਾ।
ਹੈਲੋ, ਹਾਂਜੀ। ਹੂੰ ਕੋਈ ਨਹੀਂ, ਪਾ ਦੇ। ਹੂੰ ਹੂੰ
ਮੋਦੀ ਸਾਹਿਬ ਨੇ ਪੰਦਰਾਂ ਪੰਦਰਾਂ ਲੱਖ ਕਿਹਾ ਸੀ, ਹੁਣ ਕਾਂਗਰਸ ਲੱਖ ਲੱਖ ਰੁਪਈਆ ਹਰ ਘਰ ਨੂੰ ਕਹੀ ਜਾਂਦੀ ਹੈ, ਤੇ ਜਦੋਂ ਇੱਥੇ ਸਰਕਾਰ ਸੀ ਉਦੋਂ ਤਾਂ ਕਹਿੰਦੀ ਸਾਡਾ ਖਜ਼ਾਨਾ ਖਾਲੀ ਹੈ।
ਕੋਈ ਨਹੀਂ, ਪਾ ਦੇ।
ਦੋ ਸਾਲ ਹੀ ਹੋਏ ਆ, ਹੁਣ ਕਿੱਥੋਂ ਲਿਆ ਕੇ ਦੇਣਗੇ? ਹੁਣ ਤਾਂ ਰਾਜਾ ਵੀ ਹੈ ਨਹੀਂ। ਕੈਪਟਨ ਸਾਹਿਬ ਜਿਹੜਾ ਆਪਾਂ ਕਹਿੰਦੇ ਰਾਜਾ ਸੀ, ਉਹਨਾਂ ਦਾ ਮੁੱਖ ਮੰਤਰੀ ਰਾਜਾ ਹੈ, ਹੁਣ ਤਾਂ ਉਹ ਵੀ ਹੈ ਨਹੀਂ, ਪਰ ਰਾਜੇ ਹੁਣ ਵੀ ਤਾਂ ਖਾ ਕੇ ਗਏ ਇੱਥੋਂ। ਸੋ ਇਸ ਵਾਸਤੇ ਵੀਰੋ ਸੁਚੇਤ ਕਰਨ ਵਾਸਤੇ ਆਏ ਆ, ਮਿਲਦੇ ਰਹਿਣਾ। ਇਲੈਕਸ਼ਨਾਂ ਤੱਕ ਹੋਰ ਵੀ ਪ੍ਰੋਗਰਾਮ ਰੱਖਾਂਗੇ। ਇੱਕ ਪਹਿਲਾਂ ਕੰਮ ਦੀ ਰੁੱਤ ਸੀ, ਬਹੁਤੇ ਬੰਦੇ ਕੰਮ 'ਚ ਬਿਜੀ ਸੀ। ਆਪਾਂ ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨਾ, ਉਹ ਪੈਰਾਂ ਸਿਰ ਖੜਾ ਤਾਂ ਹੋਊਗਾ ਜੇ ਨੀਂਹ ਮਜ਼ਬੂਤ ਕਰਾਂਗੇ ਤਾਂ। ਅੱਜ ਸਾਡੀ ਨੀਂਹ ਕਮਜ਼ੋਰ ਹੈ। ਨੀਂਹ ਕੀ ਕਿਵੇਂ ਕਮਜ਼ੋਰ ਹੈ? ਕਿਉਂਕਿ ਸਾਡੇ ਕੋਲ ਐਜੂਕੇਸ਼ਨ ਹੈ ਨਹੀਂ। ਸਰਕਾਰੀ ਸਕੂਲ ਆ ਜਿਹੜੇ ਉਹ ਨਹੀਂ ਸੀਗੇ। ਦੋ ਸਾਲਾਂ 'ਚ ਆਪਾਂ ਸਭ ਤੋਂ ਵੱਧ ਖਰਚਾ ਸਰਕਾਰੀ ਸਕੂਲਾਂ ਤੇ ਕੀਤਾ। ਔਰ ਇੱਥੋਂ ਤੱਕ ਹੋਰ ਤਰਾਸਦੀ ਹੈ ਕਿ ਸਕੂਲਾਂ ਦੇ ਪੈਸੇ ਤਾਂ ਕੀ ਲਾਉਣੇ ਆ, ਆਪਣੇ ਢਿੱਲੋਂ ਸਾਹਿਬ ਦੇ ਨਾਂ ਤੇ ਸਕੂਲ ਦਾ ਨਾਂ ਰੱਖਣਾ ਸੀ, ਉਹ ਵੀ ਪਝੱਤਰ ਸਾਲਾਂ 'ਚ ਨਹੀਂ ਰੱਖ ਸਕੇ। ਤੁਸੀਂ ਦੇਣਾ ਕੀ ਹੈ ਉਹਦੇ ਲਈ ਵੀ ਚਲੋ ਆਪਾਂ ਵੀ ਚਾਰਾਜੋਈ ਕੀਤੀ, ਦੋ ਸਾਲਾਂ 'ਚ ਆਪਾਂ ਇਸ ਹੱਦ ਤੱਕ ਤਾਂ ਕਾਮਯਾਬ ਹੋ ਗਏ, ਆਪਾਂ ਉਹਦੇ ਨਾਂ ਤੇ ਸਕੂਲ ਰੱਖ ਲਿਆ। ਸਕੂਲ ਬਣਾਉਣੇ ਤਾਂ ਕੀ ਹੈ ਉਹਨਾਂ ਵਾਸਤੇ, ਤੇ ਜਿਹੜੇ ਬਣੇ ਸਕੂਲ ਆ ਉੱਤੇ ਬੋਰਡ ਵੀ ਨਹੀਂ ਲਾ ਸਕੇ, ਇਹ ਇਹੋ ਜਿਹੇ ਨਿਕੰਮੇ ਲੋਕ ਆ। ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਕੂਲਾਂ ਤੇ, ਹਸਪਤਾਲਾਂ ਤੇ, ਸੜਕਾਂ ਤੇ। ਔਰ ਤੁਹਾਡਾ ਪਿੰਡ ਤਾਂ ਸਾਦਿਕ ਨਾਲੋਂ ਵੀ ਜ਼ਿਆਦਾ ਜਿਹੜਾ ਹੈਗਾ, ਇੱਥੇ ਤੁਸੀਂ ਦੇਖੋ ਆ ਸਾਹਮਣੇ ਜਨੇਰੀਆਂ ਤੋਂ ਸੜਕ ਬਣ ਗਈ ਸਿੱਧੀ ਫਿਰੋਜ਼ਪੁਰ ਵੱਲ ਨੂੰ। ਇਹ ਤੁਹਾਡਾ ਅੱਡਾ ਜਿਹੜਾ ਮੈਨੂੰ ਸਾਦਿਕ ਵਾਂਗੂ, ਸਾਦਿਕ ਨਾਲੋਂ ਵੀ ਵੱਡਾ ਅੱਡਾ ਬਣ ਜਾਣਾ। ਆ ਜਿਹੜੀ ਸੜਕ ਬਣ ਰਹੀ ਹੈ, ਆਪਣੇ ਇਲਾਕੇ 'ਚ ਟੋਲ ਲੱਗਦਾ ਸੀ, ਆਪਾਂ ਟੋਲ ਵੀ ਨਹੀਂ ਲੱਗਣ ਦਿੱਤਾ। ਇਹ ਸਾਥੀ ਨੇ ਦੱਸਿਆ ਨਾ, ਸੜਕ ਭਾਵੇਂ ਆਪਣਾ ਆਪਾਂ ਸੈਂਟਰ 'ਚ ਆਉਂਦੇ ਸੀ, ਪਰ ਫਿਰ ਵੀ ਕਿਹਾ ਵੀ ਨਹੀਂ, ਫਰੀਦਕੋਟ ਹਲਕੇ 'ਚ ਅਸੀਂ ਟੋਲ ਨਹੀਂ ਲੱਗਣ ਦੇਣਾ ਆਪਣੇ ਹਲਕੇ 'ਚ, ਕਿਉਂਕਿ ਨੌ ਸੌ ਕਰੋੜ ਰੁਪਏ ਦੀ ਲਾਗਤ ਨਾਲ ਸੜਕ ਬਣਨ ਜਾ ਰਹੀ, ਬਹੁਤ ਵੱਡੀ ਸੜਕ ਹੈ, ਸੈਂਟਰ ਦੀ ਸੜਕ ਹੈ। ਸੋ ਇਸ ਵਾਸਤੇ ਹੋਰ ਬੜੇ ਨਿੱਕੇ ਮੋਟੇ ਕੰਮ ਜਿਹੜੇ ਕੀਤੇ, ਹਸਪਤਾਲਾਂ ਦੇ, ਮੈਡੀਕਲ ਕਾਲਜ 'ਚ ਸੁਧਾਰ ਕੀਤਾ।
ਮੈਡੀਕਲ ਕਾਲਜ ਦੇ ਵਿੱਚ, ਮੈਡੀਕਲ ਕਾਲਜ ਸਮੇਤ ਆਪਣੇ ਇਲਾਕੇ 'ਚ ਹੁਣ ਤੱਕ ਸਰਕਾਰ ਨੇ ਤਿੰਨ ਸੌ ਅਠਵੰਜਾ ਕਰੋੜ ਰੁਪਈਆ ਆਪਣੀ ਸਰਕਾਰ ਦਾ ਖਰਚਾ ਆਇਆ। ਆਪਣੀ ਸਰਕਾਰ ਆਉਣ ਤੋਂ ਬਾਅਦ ਇਹਨਾਂ ਕੰਮਾਂ ਤੇ, ਸਕੂਲਾਂ ਤੇ, ਹਸਪਤਾਲਾਂ ਤੇ, ਸੜਕਾਂ ਤੇ। ਪਹਿਲੀਆਂ ਸਰਕਾਰਾਂ ਵੀ ਤਾਂ ਬਣਾਉਂਦੀਆਂ ਸੀ। ਕਈ ਥਾਈਂ ਅਸੀਂ ਇਹ ਵੀ ਦੇਖਿਆ ਕਿ ਕਾਗਜ਼ਾਂ 'ਚ ਬਣੀਆਂ ਹੋਈਆਂ ਚੀਜ਼ਾਂ ਬਣਾਉਣ ਜਾਈਦਾ, ਉੱਥੇ ਪਤਾ ਕਰੀਦਾ, ਕਹਿੰਦੇ ਜੀ ਇਹ ਤਾਂ ਬਣੀ ਹੋਈ ਹੈ, ਇਹ ਤਾਂ ਕਾਗਜ਼ਾਂ 'ਚ ਬਣੀ ਹੋਈ ਹੈ, ਖਾ ਕੇ ਤੁਰ ਗਏ। ਪਰ ਜਿੰਨਾ ਪੈਸਾ ਆਇਆ ਕੱਲਾ ਕੱਲਾ ਲੋਕਾਂ ਨੂੰ ਦੱਸਿਆ ਜਾ ਤੁਹਾਡੇ ਪਿੰਡ ਨੂੰ ਇੰਨੇ ਪੈਸੇ ਆਏ ਆ। ਤੁਹਾਡੇ ਪਿੰਡ ਦਾ ਹਿਸਾਬ ਵੀ ਤੁਹਾਨੂੰ ਦੇ ਕੇ ਜਾਵਾਂਗੇ। ਅੱਗੇ ਕਦੇ ਕੋਈ ਲੀਡਰ ਤੁਹਾਨੂੰ ਇਹ ਹਿਸਾਬ ਨਹੀਂ ਦਿੰਦਾ ਸੀਗਾ ਕਿ ਭਾਈ ਤੁਹਾਡੇ ਪਿੰਡ ਨੂੰ ਦੋ ਸਾਲ ਹੋ ਗਏ, ਭਾਵੇਂ ਤੁਹਾਡੇ ਪਿੰਡ ਨੂੰ ਹੁਣ ਤੱਕ ਜਿਹੜਾ ਮਿਡਲ ਸਕੂਲ ਹੈ, ਮਿਡਲ ਸਕੂਲ ਵਾਸਤੇ ਵੀਹ ਲੱਖ ਅੱਠ ਹਜ਼ਾਰ ਰੁਪਈਆ ਆਇਆ। ਪ੍ਰਾਇਮਰੀ ਸਕੂਲ ਆਪਣੇ ਉਹਦੇ ਲਈ ਨੌ ਲੱਖ ਛਪੰਜਾ ਹਜ਼ਾਰ ਰੁਪਈਆ ਆਇਆ। ਨਾਲੀਆਂ ਆਪਣੀ ਇਹ ਵੀ ਹੈ, ਆਪਣੇ ਭਾਵੇਂ ਪਿੰਡਾਂ 'ਚ ਸਰਪੰਚ ਨਹੀਂ ਸੀ, ਮੈਂਬਰ ਨਹੀਂ ਸੀ, ਇਹ ਨਹੀਂ ਵੀ ਕਿਸੇ ਪਿੰਡ ਨਾਲ ਇਸ ਕਰਕੇ ਡਿਵਾਈਡ ਕੀਤਾ ਹੋਵੇ ਯਾਰ ਉੱਥੇ ਕਾਂਗਰਸ ਦਾ ਸਰਪੰਚ ਹੈ, ਉੱਥੇ ਪੈਸੇ ਨਹੀਂ ਦੇਣੇ। ਇਹਦਾ ਬਹੁਤੀਆਂ ਸਰਕਾਰਾਂ ਇਹੀ ਕਰਦੀਆਂ ਸੀ। ਪਹਿਲੀ ਗੱਲ ਤਾਂ ਛਿੱਤਰ ਨਾਲ ਸਰਪੰਚ ਬਣਾਉਂਦੇ ਸੀ, ਤੇ ਜੇ ਨਹੀਂ ਆਖੇ ਲੱਗਦਾ ਸੀ ਤਾਂ ਫਿਰ ਵੀ ਹੋਰ ਕੁਝ ਵਰਤ ਲੈਂਦੇ ਸੀ ਤਰੀਕੇ। ਪਰ ਆਪਣੀ ਸਰਕਾਰ ਬਣਨ ਤੋਂ ਬਾਅਦ ਹਰ ਪਿੰਡ ਨੂੰ ਪੈਸਾ ਦਿੱਤਾ, ਚਾਹੇ ਉੱਥੇ ਸਰਪੰਚ ਕਿਸੇ ਵੀ ਪਾਰਟੀ ਦਾ ਸੀ। ਨਾਲੀਆਂ ਵਾਸਤੇ ਤੇ ਸਕੂਲ 'ਚ ਲੋਕ ਟਾਈਲਾਂ ਵਾਸਤੇ ਤੇਈ ਲੱਖ ਇਕਾਨਵੇਂ ਹਜ਼ਾਰ ਰੁਪਈਆ ਆਇਆ। ਆ ਜਿਹੜਾ ਤੁਹਾਡਾ ਪਬਲਿਕ ਪਾਰਕ ਹੈ, ਇਹਦੇ 'ਚ ਵੀ ਸਾਡੇ ਸਾਥੀਆਂ ਨੇ ਹਿੰਮਤ ਕਰਕੇ, ਦੇਖੋ ਅਸੀਂ ਕਦੇ ਨਹੀਂ ਇਸ ਗੱਲ ਦਾ ਪਰਹੇਜ਼ ਕੀਤਾ, ਗੁਰੇਜ਼ ਕੀਤਾ, ਚਾਹੇ ਵੀ ਐਮਪੀ ਚਾਹੇ ਕਾਂਗਰਸ ਦਾ ਸੀ, ਉਹਨੂੰ ਵੀ ਕਿਹਾ, ਉਹਦੇ ਤੋਂ ਵੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਸਾਡੇ ਸਾਥੀਆਂ ਦੀ ਹਿੰਮਤ ਨਾਲ ਤੁਹਾਡੇ ਪਿੰਡ 'ਚ ਆਇਆ, ਜਿਹੜਾ ਪਬਲਿਕ ਪਾਰਕ ਦੇ ਵਿੱਚ ਆ ਤੁਸੀਂ ਦੇਖੇ ਛੱਤ ਗਏ ਆ ਇੱਕ ਲੱਖ ਪੈਂਤੀ ਹਜ਼ਾਰ ਉਹਨਾਂ ਤੋਂ ਲਿਆ। ਲਾਇਬ੍ਰੇਰੀ ਵਾਸਤੇ ਆ ਪਾਰਕ 'ਚ ਬਣੀ ਜਾਂਦੀ ਬਾਈ ਲੱਖ ਚੁਤਾਲੀ ਹਜ਼ਾਰ ਰੁਪਈਏ ਦੀ ਲਾਇਬ੍ਰੇਰੀ ਬਣੀ ਹੈ। ਮਨਰੇਗਾ ਦੇ ਤਹਿਤ ਕੰਮ ਚੱਲ ਰਿਹਾ ਤੁਹਾਡੇ ਪਿੰਡ ਦੇ ਉਨੱਤੀ ਲੱਖ ਨੜਿਨਵੇਂ ਹਜ਼ਾਰ ਦੇ, ਤੀਹ ਲੱਖ ਦੇ ਮਤਲਬ ਕੰਮ ਮਨਰੇਗਾ ਦੇ ਤਹਿਤ ਚੱਲ ਰਹੇ ਆ। ਤੇ ਹਲੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਕੰਮ ਸ਼ੁਰੂ ਨਹੀਂ ਹੋਏ, ਤਿੰਨ ਲੱਖ ਉਨਤਾਲੀ ਹਜ਼ਾਰ ਰੁਪਈਏ ਦੇ ਜਿਹੜੇ ਕੰਮ ਆ ਉਹ ਸ਼ੁਰੂ ਨਹੀਂ ਹੋਏ। ਕੁਛ ਕੁ ਗਲੀਆਂ ਤੁਹਾਡੀਆਂ ਜਿਹੜੀਆਂ ਉਹ ਮਨਜ਼ੂਰ ਹੋਈਆਂ, ਮਤੇ ਪੈ ਗਏ ਆ, ਕੋਰਟ ਕਰਕੇ ਉਹ ਬਣੀਆਂ ਨਹੀਂ। ਗੁਰਦੇਵ ਸਿੰਘ ਦੇ ਘਰ ਤੋਂ ਗੁਰਤੇਜ ਸਿੰਘ ਦੇ ਘਰ ਸਰ ਤੇ ਘਰ ਤੱਕ ਕੁਲਵਿੰਦਰ ਸਿੰਘ ਉਹਨਾਂ ਦੇ ਔਰ ਸ਼ਿੰਦਰ ਸਿੰਘ ਦਰਬਾਰਾ ਸਿੰਘ ਦੇ ਘਰ ਤੋਂ ਲੈ ਕੇ ਹਰਮੇਸ਼ ਸਿੰਘ ਮੋਹਨ ਲਾਲ ਦੇ ਘਰ ਤੱਕ, ਇਹ ਵੀ ਦੋ ਗਲੀਆਂ ਹੋ ਗਈਆਂ, ਮਨਜ਼ੂਰ ਹੋ ਗਈਆਂ। ਸੋ ਇਹ ਮਤਲਬ ਸਾਡਾ ਦੱਸਣ ਦਾ ਤੁਹਾਨੂੰ ਇਹ ਮਤਲਬ ਹੈ ਕਿ ਅਸੀਂ ਇਸ ਕਰਕੇ ਕੰਮ ਨਹੀਂ ਕਰਦੇ ਵੀ ਆਪਣੇ ਵਾਸਤੇ ਕੰਮ ਕਰਨਾ, ਅਸੀਂ ਇਸ ਵਾਸਤੇ ਕੰਮ ਕਰਦੇ ਹਾਂ ਕਿ ਲੋਕ ਹਿੱਤ ਦੇ ਵਿੱਚ ਕੰਮ ਕੀ ਆ। ਜੇ ਹਸਪਤਾਲ ਬਣਾਇਆ ਤਾਂ ਲੋਕ ਹਿੱਤ 'ਚ, ਸਕੂਲ ਬਣਾਏ ਲੋਕ ਹਿੱਤ 'ਚ, ਸੜਕਾਂ ਬਣਾਈਆਂ ਲੋਕ ਹਿੱਤ 'ਚ।